ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਹੈ ਤੁਹਾਡਾ goraya_family vlog ਦੇ ਵਿੱਚ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਸਰੋਂ ਦਾ ਸਾਗ। ਉਹ ਅਸੀਂ ਲਸਣ ਛਿੱਲ ਰਹੇ ਹਾਂ। ਲਸਣ ਛਿੱਲ ਕੇ ਇਹਦੇ ਵਿੱਚ ਅਸੀਂ ਕੱਚੇ ਨੂੰ ਹੀ ਪਾ ਦਾਂਗੇ। ਹਰੀਆਂ ਮਿਰਚਾਂ ਜਿਸ ਤਰ੍ਹਾਂ ਅਸੀਂ ਕੱਚੀਆਂ ਪਾਉਂਦੇ, ਇਦਾਂ ਹੀ ਅਸੀਂ ਲਸਣ ਨੂੰ ਵੀ ਛਿੱਲ ਕੇ ਕੱਚੇ ਨੂੰ ਪਾ ਦੇਵਾਂਗੇ। ਐਵੇਂ ਵੇਖੋ ਰਿੱਝਣ ਡਿਆ ਜੀ। ਹੁਣ ਜਦੋਂ ਅਸੀਂ ਘੋਟਾਂਗੇ ਨਾ ਸਾਗ, ਫਿਰ ਤੁਹਾਨੂੰ ਵਿਖਾਲਾਂਗੇ, ਫਿਰ ਤੜਕਾ ਲਾਉਂਦਿਆਂ ਵੀ ਵਿਖਾਲਾਂਗੇ। ਵੇਖਿਓ ਕਿੰਨਾ ਟੇਸਟੀ ਟੇਸਟੀ ਸਾਗ ਬਣਦਾ। ਹੁਣ ਅਸੀਂ ਲਸਣ ਛਿੱਲਣ ਲੱਗੇ ਜੇ। ਲਸਣ ਛਿੱਲ ਕੇ ਫਿਰ ਅਸੀਂ ਇਹਦੇ ਵਿੱਚ ਪਾ ਦਾਂਗੇ। ਫਿਰ ਸ਼ਾਮ ਨੂੰ ਘੋਟਾਂਗੇ ਅਸੀਂ। 4 ਤੋਂ 5 ਘੰਟੇ ਸਾਗ ਨੂੰ ਅਸੀਂ ਗੈਸ ਚੁੱਲ੍ਹੇ ਦੇ ਉੱਤੇ ਪਕਾਵਾਂਗੇ, ਫਿਰ ਅਸੀਂ ਘੋਟਾਂਗੇ ਇਹਨੂੰ। ਆਦੀਪ, ਰਹਿਬਾਜ, ਸੋਨੇ। ਨਹੀਂ, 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 ਲਸਣ ਨਹੀਂ ਫੜਨਾ।
ਉਹ ਲਾ ਉਧਰ ਡੰਡੀਆਂ।
ਸਾਗ ਵੇਖੋ ਕਿੱਡਾ ਸੋਹਣਾ ਸਾਡਾ ਰਿੱਝਣ ਡਿਆ ਜੇ। ਹੁਣ ਅਸੀਂ ਇਹਦੇ ਵਿੱਚ ਨਾ ਕੱਚਾ ਲਸਣ ਪਾਵਾਂਗੇ। ਇਹ ਲਸਣ ਜਦੋਂ ਸਾਗ ਅਸੀਂ ਘੋਟਾਂਗੇ ਨਾ, ਤੇ ਨਾਲ ਹੀ ਸਾਗ ਦੇ ਨਾਲ ਹੀ ਇਹ ਘੁਲ ਜੇਗਾ। ਇਹਨਾਂ ਟੇਸਟ ਬਹੁਤ ਵਧੀਆ ਆਏਗਾ ਸਾਗ ਦਾ। ਲਸਣ ਅਸੀਂ ਪਾ ਦਿੱਤਾ ਵਾ, ਹੁਣ ਇਹ ਰਿੱਝਦਾ ਰਹੇਗਾ, ਸ਼ਾਮ ਤੱਕ ਸਾਗ ਰਿੱਝੇਗਾ। 4 ਤੋਂ 5 ਘੰਟੇ ਬਾਅਦ ਵਿੱਚ ਅਸੀਂ ਇਹਨੂੰ ਸਾਗ ਨੂੰ ਘੋਟਾਂਗੇ। ਇਹਦੇ ਵਿੱਚ ਪਾਣੀ ਪਾਈ ਜਾਵਾਂਗੇ ਵੇਖ ਕੇ ਹੀ। ਸਾਗ ਵੇਖੋ ਕਿੱਡਾ ਸੋਹਣਾ ਸਾਡਾ ਰਿੱਝਣ ਡਿਆ ਜੇ। ਹੁਣ ਅਸੀਂ ਇਹਦੇ ਵਿੱਚ ਨਾ ਕੱਚਾ ਲਸਣ ਪਾਵਾਂਗੇ। ਇਹ ਲਸਣ ਜਦੋਂ ਸਾਗ ਅਸੀਂ ਘੋਟਾਂਗੇ ਨਾ, ਤੇ ਨਾਲ ਹੀ ਸਾਗ ਦੇ ਨਾਲ ਹੀ ਇਹ ਘੁਲ ਜੇਗਾ। ਇਹਨਾਂ ਟੇਸਟ ਬਹੁਤ ਵਧੀਆ ਆਏਗਾ ਸਾਗ ਦਾ। ਲਸਣ ਅਸੀਂ ਪਾ ਦਿੱਤਾ ਵਾ, ਹੁਣ ਇਹ ਰਿੱਝਦਾ ਰਹੇਗਾ, ਸ਼ਾਮ ਤੱਕ ਸਾਗ ਰਿੱਝੇਗਾ। 4 ਤੋਂ 5 ਘੰਟੇ ਬਾਅਦ ਵਿੱਚ ਅਸੀਂ ਇਹਨੂੰ ਸਾਗ ਨੂੰ ਘੋਟਾਂਗੇ। ਇਹਦੇ ਵਿੱਚ ਪਾਣੀ ਪਾਈ ਜਾਵਾਂਗੇ ਵੇਖ ਕੇ ਹੀ। ਹਾਂਜੀ, ਹੁਣ ਅਸੀਂ ਸਾਗ ਘੋਟਣ ਲੱਗੇ ਹਾਂ। 4 ਤੋਂ 5 ਘੰਟੇ ਹੋ ਗਏ ਸਾਗ ਨੂੰ ਧਰੇ ਨੂੰ। ਪਾਣੀ ਇਹਦਾ ਬਿਲਕੁਲ ਸੁੱਕ ਚੁੱਕਾ। ਜਦੋਂ ਇਹਦੇ ਵਿੱਚੋਂ ਪਾਣੀ ਬਿਲਕੁਲ ਸੁੱਕ ਜੇ, ਫਿਰ ਅਸੀਂ ਆਟਾ ਪਾ ਕੇ ਇਹਨੂੰ ਘੋਟਣਾ ਵਾ। ਹੁਣ ਇਹਨੂੰ ਚੰਗੀ ਤਰ੍ਹਾਂ ਅਸੀਂ ਘੋਟਾਂਗੇ ਸਾਗ ਨੂੰ। ਘੱਟੋ ਘੱਟ ਵੀ ਅਸੀਂ 15 ਤੋਂ 20 ਮਿੰਟ ਅਸੀਂ ਇਹਨੂੰ ਚੰਗੀ ਤਰ੍ਹਾਂ ਘੋਟਾਂਗੇ ਸਾਗ ਨੂੰ। ਚੰਗੀ ਤਰ੍ਹਾਂ ਅਸੀਂ ਘੋਟਣ ਲੱਗੇ ਹਾਂ ਇਹਨੂੰ ਹੁਣ, ਜਿੰਨੀ ਦੇਰ ਤੱਕ ਚੰਗੀ ਤਰ੍ਹਾਂ ਇਹਦਾ ਸਾਰਾ ਪਾਣੀ ਨਾ ਇਹਦਾ ਮੁੱਕ ਜੇ ਵਿੱਚੋਂ, ਚੰਗੀ ਤਰ੍ਹਾਂ ਆਟਾ ਇਹਦੇ ਵਿੱਚ ਮਿਕਸ ਨਾ ਹੋ ਜੇ। ਆਟੇ ਨੂੰ ਚੰਗੀ ਤਰ੍ਹਾਂ ਹੀ ਘੋਟਾਂਗੇ ਇਹਦੇ ਵਿੱਚ, ਤਾਂ ਜੋ ਆਟੇ ਦੀਆਂ ਢੇਲੀਆਂ ਜਿਹੜੀਆਂ ਉਹ ਨਾ ਬੱਝਣ। ਚੰਗੀ ਤਰ੍ਹਾਂ ਅਸੀਂ ਘੋਟਣਾ ਪਾਵਾਂਗੇ ਇਹਦੇ ਵਿੱਚ 10 ਤੋਂ 15 ਮਿੰਟ ਤੱਕ ਚੰਗੀ ਤਰ੍ਹਾਂ, ਜਿੰਨੀ ਦੇਰ ਤੱਕ ਨਾ ਪਾਣੀ ਨਾ ਇਹਦਾ ਪੂਰਾ ਪਾਣੀ ਇਹਦੇ ਵਿੱਚੋਂ ਸੁੱਕ ਜੇ, ਫਿਰ ਅਸੀਂ ਸਾਗ ਨੂੰ ਘੋਟਣਾ ਸ਼ੁਰੂ ਕਰਾਂਗੇ।
ਇਹਦੇ ਵਿੱਚ ਅਸੀਂ ਕਣਕ ਦਾ ਆਟਾ ਵੀ ਪਾ ਸਕਦੇ ਹਾਂ, ਮੱਕੀ ਦਾ ਆਟਾ ਵੀ ਪਾ ਸਕਦੇ ਹਾਂ। ਉਹ ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਪਾ ਸਕਦੇ ਜੇ। ਅਸੀਂ ਤੇਲ ਧਰ ਚੁੱਕੇ ਹਾਂ ਤੜਕੇ ਵਾਸਤੇ। ਇਹਦੇ ਵਿੱਚ ਅਸੀਂ ਅਦਰਕ ਪਾਇਆ ਵਾ। ਅਦਰਕ ਨੂੰ ਪਹਿਲਾਂ ਅਸੀਂ ਭੁੰਨ ਲਿਆ ਥੋੜ੍ਹਾ ਜਿਹਾ। ਹੁਣ ਇਹਦੇ ਵਿੱਚ ਪਿਆਜ਼, ਹਰੀ ਮਿਰਚ, ਧਨੀਆ ਇਹ ਅਸੀਂ ਪਾ ਚੁੱਕੇ ਹਾਂ। ਇਹਨੂੰ ਹੁਣ ਚੰਗੀ ਤਰ੍ਹਾਂ ਅਸੀਂ ਬਰਾਊਨ ਕਰ ਲਾਂਗੇ। ਬਰਾਊਨ ਕਰਨ ਤੋਂ ਬਾਅਦ ਵਿੱਚ ਇਹਦੇ ਵਿੱਚ ਸਾਗ ਪਾਵਾਂਗੇ ਅਸੀਂ। ਹੁਣ ਅਸੀਂ ਤੜਕੇ ਦੇ ਵਿੱਚ ਸਾਗ ਪਾ ਰਹੇ ਹਾਂ। ਦੇਖੋ, ਸਾਗ ਦਾ ਕਲਰ ਕਿੱਡਾ ਸੋਹਣਾ ਆਇਆ। ਸਾਗ ਜਿਹੜਾ ਚੁੱਲ੍ਹੇ ਤੇ ਹੀ ਵਧੀਆ ਬਣਦਾ ਵਾ। 5 ਤੋਂ 6 ਘੰਟੇ ਸਾਗ ਨੂੰ ਚਾਹੀਦਾ ਚੁੱਲ੍ਹੇ ਦੇ ਉੱਪਰ ਤੇ ਫਿਰ ਸਾਗ ਵਧੀਆ ਲੱਗਦਾ। ਸਾਗ ਬਣ ਕੇ ਰੈਡੀ ਹੋ ਚੁੱਕਾ ਹੈ।